ਅੰਸਰ ਜਿਹੜਾ ਚੁੰਗੀ ਦੇ ਨੇੜੇ ਜਿਹੜਾ ਇੱਕ ਝਗੜਾ ਹੋਇਆ ਸੀ ਰਾਤ ਨੂੰ ਸਰ ਕੀ ਕਾਰਵਾਈ ਕੀਤੀ ਉਹ ਤੇ ਅਸੀਂ ਮੌਕੇ ਤੇ ਜਾ ਕੇ ਤੇ ਜਿਹੜੀ ਜਦੋਂ ਸਾਨੂੰ ਕੰਪਲੇਨ ਮਿਲੀ ਆਪਾਂ ਦੋ ਬੰਦੇ ਅਪ੍ਰੀਹੈਂਡ ਕਰ ਲਏ ਸੀ ਤੇ ਹੁਣ ਕੰਪਲੇਂਡ ਆਏ ਆ ਕੰਪਲੇਨ ਦਿੰਦੇ ਕੰਪਲੇਨਰ ਉਸਰ ਨਕਾਰਵੀ ਕਰਦੀ ਜੀ ਕਿੰਨੀ ਕਿ ਸੱਟ ਲੱਗੀ ਮੁੰਡੇ ਦੇ ਜੀ ਨੇ ਡਾਕਟਰ ਕੱਟ ਕੇ ਦਿੱਤਾ ਸੀ ਸ਼ਾਇਦ ਅੱਖ ਦੇ ਨੇੜੇ ਕੋ ਸੱਟ ਹੈ ਜੀ ਸਰ ਫਾਇਰ ਜੇ ਫਾਇਰ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਅਜੇ ਤੱਕ ਜੀ ਕੋਈ ਆਊਗੀ ਤੇ ਪ੍ਰਕਾਰ ਵੀ ਕਰ ਦਾਂਗੇ ਜੀ ਸਰ ਇਹ ਦੱਸਿਆ ਗਿਆ ਅਜੇ ਇੱਕ ਸਟੇਟਮੈਂਟ ਨਿਕੋ ਦਿੱਤੀ ਇਹਨਾਂ ਨੇ ਜੀ ਦੇ ਕੋ ਮੁੰਡੇ ਅਰੈਸਟ ਹੋਏ ਹਾਂ ਮੁੰਡੇ ਅਰੈਸਟ ਕੇ ਨਾਮ ਸਰ ਉਹਨਾਂ ਦਾ ਨਾਮ ਨਹੀਂ ਮਤਲਬ ਸਿੰਪਲ ਅਰੈਸਟ ਕਰ ਲਈ ਹੈ ਪੰਜਾਬ ਦੇ ਪੱਜ ਦੇ ਪਈ ਜਿਹੜੇ ਦਾਤਰ ਦੂਤਰ ਰਿਕਵਰ ਹੋਏ ਇਹਨਾਂ ਕੋ ਸਰ ਕਿੰਨੇ ਜਾਣੀਗੇ ਜਿਹੜੇ ਅਰੈਸਟ ਹੀ ਕਰਤੇ ਨੇ ਦੋ ਠੀਕ ਤਾਂ ਸਰ ਜੇ ਉਹ ਤੁਸੀਂ ਮੌਕੇ ਤੇ ਪਹੁੰਚੋ ਤੁਸੀਂ ਦੇਖਿਆ ਕਿੰਨਾ ਕਹ ਜੋਂ ਸੀਗਾ ਜਿਹੜਾ ਸੰਤ ਸਿੰਘ ਮਗਰ ਡਰਾਉਨ ਅਪ ਕਰਦੇ ਕੋ ਪੰਜ ਸਤ ਬੰਦੇ ਆ ਗਏ ਦੌੜਦੇ ਵੇ ਹੀ ਤੁਸੀਂ ਦੌੜ ਕੇ ਦੋ ਕੁ ਬੰਦੇ ਅਪਰੈਜ਼ੈਂਟ ਕਰ ਲਏ ਬੜਾ ਸਾਰੀ ਟੀਮਾਂ ਲਗਾਈ ਹੋਈਆਂ ਇਹਨਾਂ ਨੂੰ ਫੜਨ ਹਾਂਜੀ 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 ਜਦੋਂ ਇਹਦੀ ਕੰਪਲੇਨਟ ਹੁੰਦੀ ਨਾ ਉਸ ਤੋਂ ਉਹ ਦੇਖਦੇ ਆ ਵੀ ਇਨਸੂਡੈਂਸ ਕੌਣ ਦਾ ਦੱਸ ਰਿਹਾ ਕਿੰਨੇ ਵਜੇ ਦੀ ਗੱਲ ਦੱਸ ਰਿਹਾ ਕੰਪਲੀਟ ਚੈੱਕ ਕਰਕੇ ਫਿਰ ਇਹਨਾਂ ਤੋਂ ਪੁੱਛਦੇ ਆ ਜੀ ਇਹਨਾਂ ਦੇ ਸਾਥੀ ਕੌਣ-ਕੌਣ ਹੈ ਇਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਤੇ ਬਾਕੀ ਜੋ ਕੰਪਲੇਨਰ ਨੂੰ ਪਤਾ ਹੋਊ ਉਹ ਵੀ ਨਾ ਦੱਸੂਗਾ ਸਰ ਕੀ ਕਾਰਵਾਈ ਹੋਣਾ ਇਹਨਾਂ ਉੱਤੇ ਹੋਏਗੀ ਜੋ ਬੰਦੀ ਜੋ ਫੈਂਸ ਸਾਹਮਣੇ ਹੋਊਗਾ ਜੋ ਛੱਟ ਦਾ ਗ੍ਰੈਵਿਟੀ ਉਸਨੂੰ ਕਾਰਵਾਈ ਕਰ ਦਾਂਗੇ ਹਾਂਜੀ ਕੀ ਨਾਮ ਹੈ ਤੁਹਾਡਾ ਕਿਸ ਜਗ੍ਹਾ ਤੇ ਰਹਿੰਦੇ ਜੇ ਤੇ ਕੀ ਝਗੜਾ ਹੈ ਸਾਰਾ ਦੱਸ ਦਿਓ ਜੀ ਡਿਟੇਲ ਜੀ ਮੈਂ ਮੇਰਾ ਨਾਮ ਸੁਮਨ ਰਾਜਪੂਤਿਆ ਮੈਂ ਸੁੰਦਰ ਸਿੰਘ ਆਵਾਦੀ ਪੁਰਾਣੀ ਚੁੰਗੀ ਗਲੀ ਨੰਬਰ 3 ਹਾਊਸ ਨੰਬਰ 5 ਦੇ ਵਿੱਚ ਮੈਂ ਰਹਿਣ ਵਾਲੀ ਆ ਮੇਰਾ ਬੇਟਾ 18 ਸਾਲ ਆਦਿੱਤਿਏ ਕੁਮਾਰ ਜੋ ਕਿ ਲਿਵਿਟੀ ਮਾਰਕੀਟ ਦੇ ਵਿੱਚ ਕੰਮ ਕਰਦਾ ਵਾ ਉਹ ਕੱਲ ਰਾਤੀ 21 ਤਰੀਕ ਨੂੰ 10 ਵਜੇ ਰਾਤ ਘਰ ਆਇਆ ਆਉਣ ਤੋਂ ਬਾਅਦ ਟਿਫਿਨ ਰੱਖ ਕੇ ਤੇ ਬਾਹਰ ਖੇਟਣ ਚੱਲ ਗਿਆ ਬੱਚਿਆਂ ਦੇ ਨਾਲ ਉਸ ਦਰਮਿਆਨ ਮੇਰੇ ਹੀ ਮੁਹੱਲੇ ਦੇ ਰਹਿਣ ਵਾਲਾ ਇੱਕ ਸੰਧੂ ਤੇ ਧਰਮਿੰਦਰ ਤੇ ਨikhil ਤਿੰਨੇ ਆਟੋ ਦੇ ਵਿੱਚ ਬੈਠੇ ਸੀਗੇ ਜਿਨ੍ਹਾਂ ਨੇ ওভারਲੋਡ ਨਸੇ ਦੇ ਧੁੱਤ ਸੀਗੇ ਉਹਨੇ ਮੇਰੇ ਬੱਚੇ ਨੂੰ ਬਹੁਤ ਹੀ ਗਾਲ ਮੰਦਾ ਕੱਢਿਆ ਤੇ ਮੇਰੇ ਬੱਚੇ ਨੇ ਕਾਰਨ ਪੁੱਛਿਆ ਵੀ ਵੀਰਜੀ ਤੁਸੀਂ ਗਾਲ ਕਿਉਂ ਕੱਢੀ ਮੇਰੀ ਮਾਂ ਦੀ ਤੇ ਕਹਿੰਦਾ ਤੂੰ ਪੁੱਛਣ ਵਾਲਾ ਕੌਣ ਹੁੰਦਾ ਇੰਨੇ ਦਰਮਿਆਨ ਉਹਨੇ ਰੋਡ ਕੱਟ ਕੇ ਮੇਰੇ ਬੇਟੇ ਦੇ ਸਿਰ ਤੇ ਮਾਰਤਾ ਜਿਸ ਵਜ੍ਹਾ ਨਾਲ ਮੇਰਾ ਬੇਟਾ ਅੱਜ ਗੁਰਨਾਨਕ ਦੇਵ ਹਸਪੀਟਲ 'ਚ ਐਡਮਿਟ ਆ ਡਾਕਟਰ ਉਹਦੀ ਕੰਡੀਸ਼ਨ ਬਹੁਤ ਕਾਫੀ ਸੀਰੀਅਸ ਬਤਾ ਰਹੇ ਆ ਇਹ ਕੀ ਕੀ ਨੁਕਸਾਨ ਕੀ ਦੱਸ ਤੋ ਬਾਤ ਮੇਰੇ ਬੇਟੇ ਦਾ ਤੇ ਪਹਿਲੇ ਇੱਕ ਅੱਖ ਫੈਕਚਰ ਹੋ ਚੁੱਕਿਆ ਵਾ ਸਿਰ ਦੇ ਵਿੱਚ ਚਾਰ ਜਗ੍ਹਾ ਸੱਟ ਆ ਜਿੱਤੇ ਕਾਫੀ ਟਾਂਕੇ ਲੱਗੇ ਹੋਏ ਨੇ ਮੈਂ ਆਪਣੇ ਬੇਟੇ ਨੂੰ ਹਸਪੀਟਲ ਲੈ ਕੇ ਚੱਲੀ ਸੀ ਜੇ ਦਰਮਿਆਨ ਵੀ ਮੁੰਡੇ ਭੇਜ ਕੇ ਮੇਰੇ ਘਰ ਦਾ ਤੇ ਮੇਰੇ ਮੇਨ ਗੇਟ ਦਾ ਸਾਰਾ ਸਮਾਨ ਤੋੜਪਨ ਕੀਤੀ ਧਾਰ-ਧਾਰਾ ਹਥਿਆਰ ਚਲਾਏ ਇਨਾਂ ਨੇ ਕਿਰਪਾਨ ਤੇ ਦਾਤਰ ਸਰਯਾਮ ਚਲਾਉਂਦੇ ਪਏ ਸੀਗੇ ਫਾਇਰਿੰਗ ਵੀ ਕੀਤੀ ਇਹਨਾਂ ਨੇ ਤਿੰਨ ਚਾਰ ਜਨਾਨੀ ਲੇਡਿਸ ਜਿੰਨੀ ਵੀ ਹੈਗੀ ਹੀ ਸਾਡੇ ਮੋਹਲੇ 'ਚ ਸਾਰੇ ਡਰ ਕੇ ਆਪਣੇ ਆਪਣੇ ਅੰਦਰ ਹੋ ਗਏ ਜਿਨ੍ਹਾਂ ਦੀ ਸਬੂਤ ਅਹਜੇ ਤੀਕਰ ਪਾਰ ਗਲੀ ਦੇ ਵਿੱਚ ਪਈਆਂ ਵਾ 100 ਇੱਟਾਂ ਇਹਨਾਂ ਨੇ ਸੁੱਟੀਆਂ ਕਾਚੀ ਦੀ ਬੋਤਲ ਇਹਨਾਂ ਨੇ ਮਾਰਿਆ ਕੋਈ ਪਹਿਲਾਂ ਝਗੜਾ ਸੀ ਤੁਹਾਡਾ ਕੀ ਚੱਕਰ ਨਹੀਂ ਮੇਰਾ ਕਿਸੇ ਦੇ ਨਾਲ ਕੋਈ ਰੰਜਿਸ਼ ਨਹੀਂ ਕੋਈ ਝਗੜਾ ਨਹੀਂਗਾ ਪੁਲਿਸ ਨੂੰ ਦਿੱਤੀ ਜਾਣਕਾਰੀ ਦੀ ਤਾਂ ਪੁਲਸ ਆਈ ਸੀ ਹਾਂਜੀ ਪੁਲਿਸ ਉਸ ਉਸੇ ਵਕਤ ਆਏ ਨੇ ਐਸ ਐਚਓ ਸਾਹਿਬ ਮੌਕੇ ਤੇ ਆਏ ਨੇ ਮੈਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਆ ਕਿ ਉਹ ਉਹਨਾਂ ਦੇ ਆਉਣ ਤੋਂ ਬਾਅਦ ਉਹ ਮੁੰਡੇ ਉਹਨਾਂ ਦੇ ਸਾਹਮਣੇ ਭੱਜੇ ਆ ਭੱਜਣ ਤੋਂ ਬਾਅਦ ਦੋ ਮੁੰਡੇ ਹੱਥ ਲੱਗੇ ਉਹਨਾਂ ਦੇ ਜੋ ਕਿ ਇਸ ਟਾਈਮ ਛਿਆਟਾ थाना ਬਾਈਪਾਸ ਦੇ ਵਿੱਚ ਹੈਗਾ ਕਿਹੜੇ ਕਿਹੜੇ ਮੁੰਡੇ ਫੜੇ ਉਹਨਾਂ ਨੂੰ ਇੱਕ ਦਾ ਨਾਮ ਸੋਨੂ ਆ ਤੇ ਦੂਜੇ ਦਾ ਨਾਮ ਨਹੀਂ ਪਤਾ ਲੱਗ ਰਿਹਾ ਕਿ ਕੌਣ ਮੁੰਡਾ ਵਾ ਸਾਨੂੰ ਸਿਰਫ ਮੈਨੂੰ ਇਨਸਾਫ ਹੀ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਛੋਟਾ ਵਾ ਜਿਹੜਾ ਅੱਜ ਤੱਕ ਕਿਸੇ ਨੂੰ ਕੋਈ ਗਲਤ ਲਬਲ ਯੂਜ਼ ਨਹੀਂ ਕੀਤਾ ਬੇਨਜ਼ਾਇਤ ਮੇਰੇ ਤੇ ਅੱਜ ਹਮਲਾ ਹੋ ਰਿਹਾ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਇਹ ਹਮਲਾ ਕੌਣ ਕਰਵਾ ਰਿਹਾ ਤੇ ਕਿਉਂ ਕਰਵਾ ਰਿਹਾ ਤੁਸੀਂ ਕਿਸੇ ਪਾਰਟੀ ਦੇ ਨਾਲ ਵੀ ਜੀ ਮੈਂ ਇੱਕ ਸੋਸ਼ਲ ਵਰਕਰ ਮਹਿਲਾ ਮੰਡਲ ਦਾ ਮਤਲਬ ਅਧਿਐਕਸ਼ੀਆਂ ਤੇ ਅੱਜ ਤੋਂ ਨਹੀਂ ਮੈਂ 17 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੀ ਆ